ਅੱਜ ਸਟਾਫ ਕਲੱਬ ਦੇ ਵਿੱਚ ਰੈੱਡ ਕਰਾਸ ਮੇਲਾ ਲੱਗਿਆ ਹੈ, ਜਿੱਥੇ ਤੁਹਾਨੂੰ ਦੱਸਿਆ ਹੈ ਕਿ ਵੱਖ-ਵੱਖ ਬ੍ਰਾਂਡਸ ਵੱਲੋਂ ਜਿਹੜੀ ਆਪਣੀ ਪ੍ਰਮੋਸ਼ਨ, ਆਪਣੀ ਸਰਵਿਸ ਨੂੰ ਲੈ ਕੇ ਜਿਹੜੀ ਉਹ ਜਾਣਕਾਰੀ ਦਿੱਤੀ ਜਾ ਰਹੀ ਹੈ। ਤੇ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਇੱਥੇ ਨੰਗਲ ਦੀ ਮੰਨੇ ਪਰਮੰਨੀ ਜਿਹੜੀ ਹੈ ਉਹ immigration agency Manocha Overseas Education, ਜਿਨ੍ਹਾਂ ਵੱਲੋਂ ਬੜੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਵਿਦਿਆਰਥੀਆਂ ਦੇ ਵੀਜ਼ੇ ਜਿਹੜੇ ਬਾਹਰਲੇ ਮੁਲਕਾਂ ਦੇ ਲਗਵਾਏ ਗਏ ਨੇ, ਤੇ ਅੱਜ ਉਹ ਆਪਣੀ ਜਾਣਕਾਰੀ ਦੇਣ ਦੇ ਲਈ ਇਸ ਸਟਾਫ ਕਲੱਬ ਮੇਲੇ ਦੇ ਵਿੱਚ ਪਹੁੰਚੇ ਨੇ। ਅਸੀਂ ਤੁਹਾਡੇ ਨਾਲ ਉਹਨਾਂ ਨਾਲ ਗੱਲਬਾਤ ਕਰਾਉਣਾ ਚਾਹਾਂਗੇ ਕਿ ਕਿਹੜੀ ਕਿਹੜੀਆਂ ਖਾਸ ਤੌਰ ਤੇ ਸਰਵਿਸ ਵਿੱਚ ਉਹ ਡੀਲ ਕਰਦੇ ਨੇ ਤੇ ਕੀ ਪ੍ਰੋਸੈਸ ਰਹੇਗਾ, ਤੇ ਉਹਨਾਂ ਨੂੰ ਮਿਲਣ ਦੇ ਲਈ ਤੁਹਾਨੂੰ ਇਸ ਸਟਾਫ ਕਲੱਬ ਤੋਂ ਇਲਾਵਾ ਕਿੱਥੇ ਆਉਣਾ ਪਵੇਗਾ। ਤੁਹਾਡੇ ਨਾਲ ਅਸੀਂ ਗੱਲਬਾਤ ਕਰਾਵਾਂਗੇ ਉਹਨਾਂ ਦੀ। ਤੇ ਤੁਸੀਂ ਵੀ ਆਪਣੇ ਬ੍ਰਾਂਡ ਨੂੰ ਲੈ ਕੇ ਜਿਹੜੇ ਉਹ ਪਹੁੰਚੇ ਹੋਏ ਹੋ, ਤੁਹਾਡੇ ਵੱਲੋਂ ਲੰਬੇ ਸਮੇਂ ਤੋਂ ਜਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਬਹੁਤ ਸਾਰੇ ਵਿਦਿਆਰਥੀ ਤੁਸੀਂ ਉਹਨਾਂ ਦੀ ਮੰਜ਼ਿਲਾਂ ਤੇ ਪਹੁੰਚਾ ਦਿੱਤੇ ਹੋ। ਕਿਹੜੀ ਕਿਹੜੀ ਸਰਵਿਸ ਦੇ ਵਿੱਚ ਤੁਸੀਂ ਡੀਲ ਕਰਦੇ ਹੋ, ਕਿਹੜੀ ਜਗ੍ਹਾ ਤੁਹਾਡਾ ਆਫਿਸ ਹੈ ਤੇ ਕੀ ਖਾਸ ਤੁਹਾਡੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਕੀਮਸ ਰਹਿਣਗੀਆਂ ਜੀ ਵਿਦਿਆਰਥੀ?
ਅ, ਪਹਿਲੇ ਤਾਂ B B M B ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਿ ਸਾਨੂੰ ਫੇਰ ਓਪਰਚੁਨਿਟੀ ਦਿੱਤੀ ਹੈ। ਸਟਾਫ ਕਲੱਬ ਦੇ ਵਿੱਚ ਮੇਲਾ ਹੈ ਤੇ ਇਹਦੇ ਵਿੱਚ ਅਸੀਂ ਆਪਣਾ ਐਗਜ਼ੀਬਿਸ਼ਨ ਲਗਾਇਆ Manocha Overseas Education ਦਾ। ਅਸੀਂ ਆਇਲਸ, ਪੀਟੀਈ ਦੇ ਨਾਲ ਨਾਲ ਸਟੱਡੀ ਵੀਜ਼ਾ ਦਾ ਵੀ ਕੰਮ ਕਰਦੇ ਹਾਂ। ਸਟੱਡੀ ਵੀਜ਼ਾ ਦੇ ਵਿੱਚ ਅਸੀਂ ਲੀਗਲ ਰੂਟ ਦੇ ਨਾਲ ਹੀ ਪ੍ਰਮੋਟ ਕਰਦੇ ਹਾਂ, ਕਿਵੇਂ ਇੱਕ ਸਹੀ ਤਰੀਕੇ ਦੇ ਨਾਲ ਬੱਚਾ ਬਾਹਰ ਜਾ ਸਕਦਾ ਹੈ, ਕਿਵੇਂ ਇੱਕ ਸਹੀ ਗਾਈਡੈਂਸ ਦੇ ਨਾਲ, ਟਰਾਂਸਪੇਰੈਂਸੀ ਦੇ ਨਾਲ, ਮੇਨ ਗੱਲ, ਕਿਵੇਂ ਬਾਹਰ ਜਾਇਆ ਜਾ ਸਕਦਾ ਹੈ। ਕਿਉਂਕਿ ਅੱਜ ਵੀ ਕਾਫੀ ਸਟੂਡੈਂਟਸ ਮਿਲਦੇ ਆ ਜਿਨ੍ਹਾਂ ਦੇ ਪੇਰੈਂਟਸ ਨੇ ਉਹਨਾਂ ਨੇ ਕਾਫੀ ਪੈਸੇ ਖਰਾਬ ਕਰ ਲਿਆ ਹੈ ਬਾਹਰਲੇ ਏਜੰਟਸ ਤੋਂ ਜਾਂ ਫਿਰ ਡੋਂਕੀ ਦੇ ਰੂਟ। ਅੱਜ ਬਹੁਤ ਅ, ਅ, ਕਿਤੇ ਨਿਊਜ਼ ਚੱਲ ਰਹੀ ਹੈ, ਡੋਂਕੀ ਨੂੰ ਵੀ ਆਪਾਂ ਬਿਲਕੁਲ ਖਾਰਿਜ ਕਰਦੇ ਹਾਂ ਤੇ ਅਸੀਂ ਸਹੀ ਤਰੀਕੇ ਦੇ ਨਾਲ ਬੱਚੇ ਨੂੰ ਕਿਵੇਂ ਬਾਰ੍ਹਵੀਂ ਤੋਂ ਬਾਅਦ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਜਾਇਆ ਜਾ ਸਕਦਾ ਹੈ ਤੇ ਉਸ ਤੋਂ ਬਾਅਦ ਕਿਵੇਂ ਆਪਣਾ ਵਰਕ ਪਰਮਿਟ ਲੈ ਸਕਦਾ ਹੈ, ਉਸ ਤੋਂ ਬਾਅਦ ਕਿਵੇਂ ਬੱਚਾ ਉੱਥੇ ਪੀਆਰ ਹੋ ਸਕਦਾ ਹੈ, ਉਹ ਚੀਜ਼ਾਂ ਦੇ ਵਿੱਚ ਅਸੀਂ ਗਾਈਡ ਕਰਦੇ ਹਾਂ।
ਤੁਸੀਂ ਇੱਕ ਵਾਰ ਲੋਕੇਸ਼ਨ ਸਾਂਝੀ ਕਰ ਦਿਓ, ਤੁਹਾਡਾ ਜਿਹੜਾ ਮੇਨ ਆਫਿਸ ਹੈ ਉਹ ਨੰਗਲ ਜਾਂ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਜਿੱਥੇ ਲੋਕ ਤੁਹਾਨੂੰ ਮਿਲ ਸਕਦੇ ਨੇ ਆ?
ਸਰ, ਸਾਡਾ ਆਫਿਸ ਨੰਗਲ ਦੇ ਵਿੱਚ ਹੀ ਹੈ। ਅਗਰ ਕੋਈ ਦੂਰ ਤੋਂ ਹੈ ਤੇ ਸਾਡੇ ਕੋਲ ਕਾਲ ਤੇ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਨੌਂ ਦੋ ਜ਼ੀਰੋ ਛੇ ਸੌ ਬੱਤੀ ਸੌ। ਅਗਰ ਤੁਸੀਂ ਆਫਿਸ ਆਉਣਾ ਚਾਹੁੰਦੇ ਹੋ, ਨੰਗਲ ਬੱਸ ਸਟੈਂਡ ਆ ਕੇ, ਸਾਡੇ ਆਫਿਸ ਸਿਰਫ ਇੱਕ ਕਿਲੋਮੀਟਰ ਦੂਰ ਹੈ, ਅ, ਅੱਡਾ ਮਾਰਕੀਟ ਦੇ ਕੋਲ, ਖਵਾਜਾ ਪੀਰ ਰੋਡ ਤੇ। ਤੇ ਅਗਰ ਤੁਸੀਂ ਸਾਨੂੰ ਇੱਥੇ ਮਿਲਣਾ ਚਾਹੁੰਦੇ ਹੋ, B B M B N F B B M B ਦੇ ਸਟਾਲ ਤੇ, ਤੇ ਸਾਨੂੰ ਅ, Manocha Overseas Education ਦੇ ਸਟਾਲ ਤੇ ਸਾਨੂੰ ਇੱਥੇ ਵੀ ਆ ਕੇ ਮਿਲ ਸਕਦੇ ਆ।
ਹਰਸ਼ਿਤ ਜੀ, ਟੂਰਿਸਟ ਵੀਜ਼ਾ ਦਾ ਬੜਾ ਰੁਝਾਨ ਹੈ, ਟੂਰਿਸਟ ਵੀਜ਼ਾ ਲਗਾ ਕੇ ਲੋਕਾਂ ਨੂੰ ਬਾਹਰ ਫਸਾ ਦਿੱਤਾ ਜਾਂਦਾ ਹੈ, ਕੀ ਤੁਸੀਂ ਉਸ ਵਿੱਚ ਵੀ ਡੀਲ ਕਰਦੇ ਹੋ, ਸਿਰਫ ਸਟੱਡੀ ਵੀਜ਼ਾ ਹੀ ਦਿੱਤਾ ਜਾਂਦਾ ਹੈ?
ਸਰ ਦੇਖੋ, ਅਸੀਂ ਸਿਰਫ ਸਟੱਡੀ ਜਾਂ ਫਿਰ ਅਗਰ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ ਮਿਲਣ ਜਾਣਾ ਹੈ ਤੇ ਉਹਦਾ ਵਿਜ਼ਟਰ ਵੀਜ਼ਾ।
ਉਹਨਾਂ ਦਾ ਵਿਜ਼ਟਰ ਵੀਜ਼ਾ ਲੱਗਦਾ ਹੈ।
ਆਪਾਂ ਕੋਈ ਉੱਦਾਂ ਨਹੀਂ ਕਰਦੇ ਕਿ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਲੈ ਕੇ ਟੂਰਿਸਟ ਵੀਜ਼ਾ ਦੇ ਪੈਕੇਜੇਸ ਡੀਲ ਕਰਦੇ ਹਾਂ, ਕਿਉਂਕਿ ਇਹ ਸਾਡੇ ਨਾ ਹੀ ਐਥਿਕਸ 'ਚ, ਨਾ ਹੀ ਸਾਨੂੰ ਸਰਕਾਰ ਇਹ ਮਨਜ਼ੂਰ ਕੀ ਦਿੰਦਾ ਹੈ।
ਮਿਨੀਮਮ ਕਿੰਨੀ ਐਜੂਕੇਸ਼ਨ ਦੇ ਨਾਲ ਬੱਚਾ ਆਪਣੇ ਬਾਹਰ ਜਾਣ ਦਾ ਖੁਆਬ ਪੂਰਾ ਕਰ ਸਕਦਾ ਹੈ?
ਸਰ ਦੇਖੋ, ਅਗਰ ਤਾਂ ਰੀਅਲ ਐਜੂਕੇਸ਼ਨ ਦੀ ਗੱਲ ਕਰਾਂ ਤਾਂ ਬੱਚਾ ਘੱਟੋ ਘੱਟ ਬਾਰ੍ਹਵੀਂ ਤੋਂ ਬਾਅਦ ਜਾਵੇ। ਦਸਵੀਂ ਤੋਂ ਬਾਅਦ ਕੁਝ ਕੰਟਰੀਜ਼ ਅਲਾਉ ਕਰਦੀ ਹੈ, ਲੇਕਿਨ ਦਸਵੀਂ ਤੋਂ ਬਾਅਦ ਬੱਚਾ I think ਇੰਨਾ ਮੈਚੁਰ ਨਹੀਂ ਹੁੰਦਾ ਹੈ ਕਿ ਉਹ ਦਸਵੀਂ ਤੋਂ ਬਾਅਦ ਆਪਣਾ ਬਾਹਰ ਜਾ ਕੇ ਐਜੂਕੇਸ਼ਨ ਪਰਸਿਊ ਕਰੇ। ਹਾਂ, ਅਗਰ ਕੋਈ ਲੱਗਦਾ ਕਿਸੇ ਪੇਰੈਂਟਸ ਨੂੰ ਕਿ ਬੱਚੇ ਨੂੰ ਸਾਡੇ ਐਜੂਕੇਸ਼ਨ ਪਰਸਿਊ ਕਰਨੀ ਚਾਹੀਦੀ ਦਸਵੀਂ ਤੋਂ ਬਾਅਦ, ਤੇ ਉਹ ਜਾ ਸਕਦੇ। ਲੇਕਿਨ ਜੋ ਮੇਰੀ ਰਾਏ ਹੈ, ਜੋ ਮੇਰੀ ਗਾਈਡੈਂਸ ਹੈ, ਐਟਲੀਸਟ ਬੱਚੇ ਨੇ ਟਵੈਲਥ ਕੀਤੀ ਹੋਵੇ ਇੰਡੀਆ ਦੇ ਵਿੱਚ ਤੇ ਉਹ ਸਤਾਰਾਂ ਤੋਂ ਅਠਾਰਾਂ ਸਾਲ ਦਾ ਘੱਟੋ ਘੱਟ ਇੰਡੀਆ 'ਚ ਹੋਵੇ।
ਤੁਹਾਡੇ ਵੱਲੋਂ ਕਰੀਅਰ ਔਰ ਐਜੂਕੇਸ਼ਨ ਦੋਨਾਂ ਦੀ ਗਾਈਡੈਂਸ ਜਿਹੜੀ ਦਿੱਤੀ ਜਾਂਦੀ ਹੈ ਜੀ?
ਬੱਚੇ ਦੇ ਕਰੀਅਰ ਉੱਥੇ ਕਿਹੜਾ ਚੂਜ਼ ਕਰ ਸਕਦਾ ਹੈ ਜਾਂ ਪ੍ਰੋਪਰ ਜਿਹੜਾ ਲੀਗਲ ਵੀਜ਼ੇ ਦੀ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ?
ਬਿਲਕੁਲ ਸਰ, ਜਦ ਵੀ ਸਾਡੇ ਕੋਲ ਕੋਈ ਕਾਉਂਸਲਿੰਗ ਲੈਣ ਆਉਂਦਾ, ਸਭ ਤੋਂ ਪਹਿਲਾਂ ਆਪਾਂ ਇਹ ਪੁੱਛਦੇ ਹਾਂ, ਤੁਸੀਂ ਬਾਹਰ ਜਾਣਾ ਕਿਉਂ ਹੈ ਔਰ ਬੱਚੇ ਦੇ ਇੰਟਰਸਟ ਕੀ ਹੈ, ਬੱਚੇ ਦਾ ਪੈਸ਼ਨ ਕੀ ਹੈ, ਬੱਚੇ ਨੇ ਦਸਵੀਂ ਤੱਕ ਕੀ ਕੀਤਾ ਹੈ, ਬਾਰ੍ਹਵੀਂ ਕੀ ਕੀਤਾ ਹੈ, ਤੇ ਆਪਾਂ ਉਸ ਦੇ ਬੇਸਿਸ ਤੇ ਬੱਚੇ ਨੂੰ ਆਪਣੀ ਸੁਜੈਸ਼ਨਸ ਦਿੰਦੇ ਆ। ਪਲੱਸ ਫਿਊਚਰ 'ਚ ਕਿਹੜੀ ਜੌਬਸ ਆ ਰਹੀਆਂ, ਜਿਵੇਂ ਆਰਟੀਫੀਸ਼ੀਅਲ ਇੰਟੈਲੀਜੈਂਸ, ਮਸ਼ੀਨ ਲਰਨਿੰਗ ਇਹ ਤੇ ਟ੍ਰੇਡਸ ਦੇ ਵਿੱਚ ਕਾਫੀ ਸਕੋਪ ਹੈ ਬਾਹਰਲੀ ਕੰਟਰੀਆਂ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ, ਤੇ ਆਪਾਂ ਉਸ ਚੀਜ਼ ਦੇ ਵਿੱਚ ਬੱਚਿਆਂ ਨੂੰ ਬਹੁਤ ਗਾਈਡੈਂਸ ਦਿੰਦੇ ਆ। ਮੈਡੀਕਲ ਦੇ ਵਿੱਚ ਅਗਰ ਗੱਲ ਕਰੀਏ, ਨਰਸਿੰਗ ਲਈ ਬੱਚੇ ਨੂੰ ਮੈਥਸ ਚਾਹੀਦੀ ਹੈ ਇੰਡੀਆ ਦੇ ਵਿੱਚ, ਤੇ ਅਸੀਂ ਉਹ ਗਾਈਡੈਂਸ ਕਰਦੇ ਆ। ਅਗਰ ਕੋਈ ਸਾਡੇ ਕੋਲ ਦਸਵੀਂ ਦਾ ਬੱਚਾ ਆਉਂਦਾ ਹੈ, ਤਾਂ ਆਪਾਂ ਕਹਿੰਦੇ ਕਿ ਆਪਣੀ ਗਿਆਰ੍ਹਵੀਂ ਬਾਰ੍ਹਵੀਂ ਚ ਮੈਥਸ ਜ਼ਰੂਰ ਲਓ, ਸੋ that ਆਪਣੀ ਬੈਚਲਰਸ ਆਫ ਨਰਸਿੰਗ ਕਰਨਾ ਚਾਹੁੰਦੇ ਹੋ ਆਸਟ੍ਰੇਲੀਆ ਵਰਗੀ ਕੰਟਰੀ 'ਚ ਜਾਂ ਬਾਹਰ ਕੈਨੇਡਾ ਵਰਗੀ ਕੰਟਰੀ 'ਚ, ਤੇ ਮੈਥਮੈਟਿਕਸ ਬਹੁਤ ਜ਼ਰੂਰੀ ਹੈ। ਤੇ ਆਪਾਂ ਕਰੀਅਰ ਕਾਉਂਸਲਿੰਗ ਜ਼ਰੂਰ ਕਰਦੇ ਆ, ਤਾਂ ਹੀ ਬੱਚੇ ਨੂੰ ਸਹੀ ਕੰਟਰੀ 'ਚ ਤੇ ਸਹੀ ਪ੍ਰੋਗਰਾਮ ਦੇ ਵਿੱਚ ਭੇਜਦੇ ਹਾਂ।